ਅੰਮ੍ਰਿਤਸਰ ਵਿਖੇ ਦੇਰ ਰਾਤ ਮਕਬੂਲਪੁਰਾ ਇਲਾਕੇ ਦੇ ਵਿੱਚ ਗੋਲੀਆਂ ਚੱਲਣ ਦੀ ਵਾਰਦਾਤ ਸਾਹਮਣੇ ਆਈ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਆਟੋ ਸਵਾਰ ਤੇ ਗੋਲੀਆਂ ਚਲਾ ਕੇ 1 ਲੱਖ ਰੁਪਏ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਖਰਵਿੰਦਰ ਸਿੰਘ ਨੇ ਦੱਸਿਆ ਕਿ ਰਾਜਵੀਰ ਟਰਾਂਸਪੋਰਟ ਦੀ ਗੱਡੀ ਆਪਣਾ ਸਮਾਨ ਛੱਡ ਕੇ ਤੇ ਰਿਕਵਰੀ ਕਰਕੇ ਵਾਪਸ ਆ ਰਿਹਾ ਸੀ ਅਤੇ ਪਿੱਛੋਂ ਦੀ ਪਲਸਰ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਦੇ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਉਹਨਾਂ ਤੇ ਗੋਲੀ ਚਲਾਈ ਗਈ ਆਟੋ ਦੇ ਸ਼ੀਸ਼ੇ ਦੇ ਵਿੱਚ ਜਾ ਕੇ ਇਹ ਗੋਲੀ ਲੱਗਦੀ ਹੈ ਅਤੇ ਉਹਨਾਂ ਦੇ ਵੱਲੋਂ ਆਟੋ ਸਵਾਰ ਕੋਲੋਂ ਪੈਸਿਆਂ ਦੇ ਨਾਲ ਭਰਿਆ ਬੈਗ ਖੋ ਕੇ ਬਦਮਾਸ਼ ਫਰਾਰ ਹੋ ਜਾਂਦੇ ਨੇ ਇਸ ਮੌਕੇ ਇਸ ਦੀ ਸੂਚਨਾ ਪੁਲਿਸ ਅਧਿਕਾਰੀਆਂ ਨੂੰ ਵੀ ਦਿੱਤੀ ਜਾਂਦੀ ਹੈ ਤੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਹਨ ਉੱਥੇ ਇਸ ਮੌਕੇ ਜਦੋਂ ਪੁਲਿਸ ਨੂੰ ਸੂਚਨਾ ਮਿਲਦੀ ਹੈ ਤਾਂ ਉਹਨਾਂ ਦੇ ਵੱਲੋਂ ਵੀ ਪਹੁੰਚ ਕੇ ਮੌਕੇ ਦੀ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ ਅਤੇ ਪੁਲਿਸ ਦੇ ਵੱਲੋਂ ਕਾਰਵਾਈ ਕਰਨ ਦੀ ਗੱਲ ਆਖੀ ਜਾਂਦੀ ਹੈ ਮੇਰਾ ਨਾਮ ਹਰਵਿੰਦਰ ਸਿੰਘ ਜੀ ਹਾਂਜੀ ਕੀ ਗੱਲ ਹੈ ਬਈ ਜੀ ਗੱਲ ਹੋਈ ਜੀ ਆਪਣੀ ਰਾਜਮੀ ਟਰਾਂਸਪੋਰਟ ਦੀ ਗੱਡੀ ਹੈ ਨਿਊ ਫੋਕਲਪੈਂਟ ਆਪਣਾ ਕਲੱਬ ਜਗਾਮ ਕਰਦੀ ਦਿੱਲੀ ਅੱਜੇ 150 ਤੰਦਾ ਤੋਂ ਰੂਟ ਕਰਦੇ 150 ਥਣੀ ਮਾਲ ਮੰਡੀ ਥਣੀ ਵਾਪਸ ਜਾ ਰਹੇ ਸੀ ਨਿਊ ਫੋਕਲਪੈਂਟ ਉਸੇ ਰਸਤੇ ਦੇ ਵਾਰਦਾਤ ਹੋਈ ਇਹਨਾਂ ਦੇ ਨਾਲ ਪਰ ਕਿੰਨੀ ਵਾਰਦਾਤ ਹੋਈ ਸਰ ਮੌਕੇ ਤੇ ਮੈਂ ਤਾਂ ਨਹੀਂ ਬਾਅਦ ਚ ਆਇਆ ਵਾ ਪਰ ਡਰਾਈਵਰ ਦੱਸ ਰਿਹਾ ਕਿ ਦੋਨਾਂ ਹਵਾਈ ਫੇਰ ਕੀਤੇ ਇੱਕ ਨੂੰ ਸਿੱਧੀ ਗੋਲੀ ਮਾਰੀ ਇਹ ਲੱਖ ਰੁਪਏ ਦੇ ਕਰੀਬ ਕੋਈ ਕਹਿ ਰਿਹਾ ਜੀ ਮੈਂਨ ਸਾਹਿਬ ਕਹਿੰਦੇ ਮੈਂਨ ਸਾਹਿਬ ਕਹਿੰਦੇ ਕਿ ਲੱਖ ਰੁਪਏ ਦੇ ਕਰੀਬ ਕੈਸ਼ ਹੈਗਾ ਜੀ ਇਹ ਟਰੈਂਪੂ ਵਾਲਾ ਵਿੱਚ ਕੀ ਲੈ ਕੇ ਜਾ ਰਿਹਾ ਇਹ ਚ ਗਲੋਸਰੀ ਹੁੰਦੀ ਹੈ ਜੀ ਘਰਾਂ ਦਾ ਸਮਾਨ ਦੁਕਾਨਾਂ ਦਾ ਕਰਿਆਨਾ ਹੁੰਦਾ ਜੀ ਹਾਂਜੀ ਕਿ ਲੱਗਦਾ ਸਰ ਆਪਣਾ ਅਗਲੇ ਚੌਥੇ ਵੀ ਨਾਕਾ ਲੱਗਾ ਪਿੱਛੇ ਗੱਡੀ ਲੱਗੀ ਇਲੈਕਸ਼ਨ ਕਮਿਸ਼ਨ ਦੀ ਕਿੱਦਾਂ ਦੇਖ ਦੇ ਜੀ ਦੇਖੋ ਜੀ ਪਿੱਛੋਂ ਆਈ ਐ ਕੋਈ ਸਾਡੇ 9 ਵਜੇ ਦਾ ਕਰੀਬ ਟਾਈਮ ਐ ਕੋਈ ਖਾਸ ਟਾਈਮ ਵੀ ਨਹੀਂ ਹੈਗਾ ਇਹਦਾ ਉਹ ਜਾਂਦੇ ਨੇ ਰਾਤ ਗੱਡੀ ਨਾਲ ਪਸਰ ਮੋਟਰਸਾਈਕਲ ਤੇ ਕਹਿ ਰਹੇ ਕਿ ਤਿੰਨ ਮੁੰਡੇ ਆਏ ਨੇ ਉਹਨਾਂ ਨੇ ਇਹਨਾਂ ਨੂੰ ਵਾਰ ਦਿੱਤਾ ਅਣਜਾਣ ਦੇ ਤਾਈ ਜੀ ਹਾਂਜੀ ਕੀ ਮੰਗ ਕਰਦੇ ਹੋ ਜੀ ਮੰਗ ਜੀ ਦੋਸਤੀਆਂ ਨੂੰ ਫੜ ਜਲਦੀ ਜਲਦੀ ਫੜਿਆ ਜਾਵੇ ਇਨਸਾਫ ਮਿਲਣਾ ਚਾਹੀਦਾ ਜੀ ਕਿ ਕਿਨੂੰ ਗੋਲੀ ਵੱਜੀ ਕਿ जख्मी ਤੇ ਨਹੀਂ ਮਾਇ ਕੋਈ ਜੀ ਬਸ ਉਹ 2 ਇੰਚ ਦਾ ਫੈਸਲਾ ਰਹਿ ਗਿਆ ਜੀ ਇੱਥੇ ਵੱਜਣ ਨੂੰ ਉਹਦੇ ਡਾਇਰੈਕਟ ਗੋਲੀ ਵੱਜੀ ਜੀ ਨੂੰ ਗਾਂਦੇ ਤੇ ਵੱਜੀ ਜਾਂ ਖੋਲ ਖਾ ਲੱਭਾ ਕੋਈ ਹਾਂਜੀ ਸ਼ੀਸ਼ੇ ਤੇ ਖੋਲ ਲੱਗਾ ਜੀ ਸ਼ੀਸ਼ੇ ਤੇ ਮੋਰੀ ਆਈ ਐ ਲੱ ਹਾਂਜੀ ਲਗਾਏ ਸ਼ੀਸ਼ੇ ਦੇ ਇੱਥੇ ਵਾਰਦਾਤ ਹੋਈ ਆ ਜਿਹੜਾ ਕੋਈ ਆਪਣੇ ਲੈ ਕੇ ਆ ਰਹੇ ਸੀਗੇ ਸਰਿੰਦਰ ਸਿੰਘ ਤੇ ਹਰਦੀਪ ਸਿੰਘ ਕੈਸ਼ ਦੀ ਰਿਕਵਰੀ ਇਹਨਾਂ ਤੇ ਫਾਇਰ ਕਰਕੇ ਤੇ ਕੈਸ਼ ਜਿਹੜਾ ਕੋਈ ਕਰੀਬ 70000 ਰੁਪਇਆ ਦੀ ਲੁੱਟ ਹੋਈ ਸਰ ਕੀ ਨਾ ਉਹ ਬੰਦੇ ਦਾ ਕੀ ਨਾਮ ਆ ਜਿਹੜਾ ਗੱਡੀ ਡਰਾਈਵਰ ਸੀ ਆਪਣਾ ਗੱਡੀ ਚਲਾਉਂਦਾ ਕੋਈ ਇੱਕ ਹਰਦੀਪ ਸਿੰਘ ਆ ਇੱਕ ਸਰਿੰਦਰ ਸਿੰਘ ਸਰ ਕਿੰਨੀਆਂ ਫਾਇਰ ਹੋਏ ਜੀ ਗੋਲੀ ਇੱਕ ਗੋਲੀ ਜਿਹੜੀ ਆ ਉਹ ਲੱਗੀ ਸ਼ੋ ਹੋਈ ਆ ਉਸ ਤੋਂ ਬਾਅਦ ਜਿਹੜਾ ਆਮ ਪਬਲਿਕ ਇੱਥੇ ਇਕੱਠੀ ਹੋਈ ਆ ਉਹ ਫਿਰ ਤੋਂ ਬਾਅਦ ਇਹਨਾਂ ਕਹਿੰਦੇ ਕਿ ਸਾਡਾ ਜਿਹੜਾ ਬੈਕ ਆ ਸ਼ੀਨ ਕੇ ਲੱਗੇ ਸਰ ਕੀ ਲੱਗਦਾ ਕਿ ਨਾਮ ਅਗਲੇ ਚੌਂਚ ਨਾਕਾ ਲੱਗਾ ਹੁੰਦਾ ਏ ਫਿਰ ਪਿੱਛੇ ਇਲੈਕਸ਼ਨ ਕਮਿਸ਼ਨ ਦੀ ਗੱਡੀ ਵੀ ਘਲੋਤੀ ਹੁੰਦੀ ਏ ਇਹਦੇ ਵਿੱਚ ਜਿਹੜਾ ਸਾਡਾ ਪੁਲਿਸ ਦਾ ਆ ਜੀ ਆਪਾਂ ਪੂਰੀ ਸ਼ਕਤੀ ਕਰਦੇ ਆ ਫਿਰ ਵੀ ਜਿਹੜੀ ਕੋਈ ਐਹੋ ਜਿਹੀ ਘਟਨਾ ਨੂੰ ਇਨਜਾਮ ਦੇਣ ਵਾਲੇ ਉਹਨਾਂ ਤੇ ਸ਼ਕਤੀ ਦੇ ਨਾਲ ਜਿਹੜਾ ਨਿਪਟਿਆ ਜਾਏ ਪਰਚਾ ਦਰਜ ਕਰ ਰਹੇ ਪਰਚਾ ਦਰਜ ਕਰ ਰਹੀ ਹੈ ਐਸਐਮ ਜੀ ਨਿਊਜ਼ ਲਈ ਅਮਰਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ